ਜਿਮਨੀ ਚੋਣਾਂ 'ਚ ਪੰਜਾਬ ਦੀ ਹੌਟ ਸੀਟ jalandhar ਵੈਸਟ ਤੋਂ ਚੋਣਾਂ ਦੇ ਨਤੀਜੇ ਸਾਹਮਣੇ ਆਉਂਦੇ ਹੀ ਆਪ ਸਮਰਥਕਾਂ ਦੇ ਵਿੱਚ ਖੁਸ਼ੀ ਦੀ ਲਹਿਰ ਦੌੜ ਚੁੱਕੀ ਹੈ, ਕਿਉਂਕਿ jalandhar ਵੈਸਟ ਦੇ ਵਿੱਚ ਆਪ ਦੇ ਉਮੀਦਵਾਰ ਮਹਿੰਦਰ ਭਗਤ ਹੋਰਾਂ ਨੇ ਵੱਡੀ ਲੀਡ ਦੇ ਨਾਲ ਜਿੱਤ ਪ੍ਰਾਪਤ ਕੀਤੀ, ਜਿਸ ਤੋਂ ਬਾਅਦ ਆਪ ਦੇ ਸਮਰਥਕਾਂ ਦੇ ਹੌਸਲੇ ਬੁਲੰਦ ਹੋਏ ਨੇ ਤੇ ਖੁਸ਼ੀ ਦੇ ਵਿੱਚ ਰੋਡ ਦੇ ਉੱਤੇ ਢੋਲ ਦੇ ਡਗੇ ਤੇ ਭੰਗੜੇ ਪਾ ਪਾ ਕੇ ਧਮਾਲਾਂ ਪਾਈਆਂ। ਖੁਸ਼ੀ ਜ਼ਾਹਿਰ ਕਰਦੇ ਹੋਏ ਪਟਾਕੇ ਵੀ ਚਲਾਏ ਗਏ। ਪਰ ਜਿੱਥੇ ਇਸ ਜਿੱਤ ਵਜੋਂ ਪੰਜਾਬ ਤੋਂ ਲੈ ਕੇ ਦਿੱਲੀ ਤੱਕ ਆਪ ਦੇ ਸਮਰਥਕਾਂ ਤੇ ਲੀਡਰਾਂ ਨੂੰ ਚਾਅ ਚੜ੍ਹਿਆ ਹੋਇਆ, ਉੱਥੇ ਵਿਰੋਧੀ ਧਿਰਾਂ ਦੇ ਲੀਡਰਾਂ ਦੀ ਨੀਂਦ ਉੱਡ ਗਈ ਹੈ। ਚੋਣਾਂ ਤੋਂ ਪਹਿਲਾਂ ਭਾਜਪਾ ਉਮੀਦਵਾਰ ਸ਼ੀਤਲ ਅੰਗੁਰਾਲ ਹੋਰਾਂ ਨੇ ਮੁੱਖ ਮੰਤਰੀ bhagwant maan ਹੋਰਾਂ ਨੂੰ ਚੈਲੰਜ ਕੀਤਾ ਸੀ ਤੇ ਮੀਡੀਆ ਦੇ ਕੈਮਰੇ ਅੱਗੇ ਹਿੱਕ ਠੋਕ ਕੇ ਜਿੱਤ ਦਾ ਦਾਅਵਾ ਕੀਤਾ ਸੀ, ਪਰ ਉਹ ਦਾਅਵੇ jalandhar ਵੈਸਟ ਦੇ ਵੋਟਰਾਂ ਨੇ ਫੂਕ ਕਰ ਦਿੱਤੀ, ਜਿਸ ਤੋਂ ਬਾਅਦ ਸ਼ੀਤਲ ਹੋਰਾਂ ਦੇ ਚਿਹਰੇ 'ਚੋਂ ਨੂਰ ਉੱਡਿਆ ਨਜ਼ਰ ਆ ਰਿਹਾ ਹੈ। ਇਸ ਮੌਕੇ ਢਿੱਲੇ ਅੰਦਾਜ਼ ਦੇ ਵਿੱਚ ਸ਼ੀਤਲ ਅੰਗੁਰਾਲ ਹੋਰਾਂ ਨੇ ਮੀਡੀਆ ਨੂੰ ਜੋ ਕੁਝ ਕਿਹਾ, ਆਓ ਸੁਣਦੇ ਹਾਂ।
ਨਗਰ ਚੱਲ ਰਿਹਾ, ਬਾਰਕੋ ਨਗਰ ਹੀ ਆ ਉਹਦੇ
ਅੱਛਾ,
ਅੱਛਾ, ਜਿੱਥੇ ਕਿਹਾ ਜਾਂਦਾ ਭਗਤ ਬਰਾਦਰੀ ਦੀ ਵੋਟ ਜ਼ਿਆਦਾ ਹੈ।
ਵਿੱਚ ਤੇ ਹਲਕਾ ਜਿਹਾ ਨਾਲ। ਹਾਂ, ਉਹੀ ਹਾਂ ਉਹੀ ਉਹ ਨਿਕਲਿਆ ਅਜੇ ਅਜੇ ਸਿਰਫ ਚੌਥਾ ਰਾਉਂਡ ਚੱਲ ਰਿਹਾ, ਤਿੰਨ ਤਿੰਨ ਰਾਉਂਡ ਹੋਏ ਆ।
ਇਹ ਤੀਜੇ ਰਾਉਂਡ ਤੇ ਮੈਂ- ਮੈਂ ਮਹਿੰਦਰ ਭਗਤ ਜਿਹੜੇ ਅੱਗੇ ਜਾ ਰਹੇ ਨੇ ਵੱਡੀ ਲੀਡ ਦਾ।
ਇਹ ਤੇ ਲੋਕ ਲੋਕਤੰਤਰ ਦੇ ਵਿੱਚ ਜਿਹਨੇ ਕਿਸੇ ਨੂੰ ਜਿਹਨੂੰ ਵੋਟ ਕੋਈ ਦੇਗਾ ਉੱਥੇ ਜਾਣਾ। ਬਾਕੀ ਅਜੇ ਪੂਰੇ ਰਾਉਂਡ ਖੋਲਣ ਦਿਓ ਤੇ ਨਤੀਜਾ ਬਹੁਤ ਵਧੀਆ ਹੋਏਗਾ।
ਜੀ।
ਅੱਛਾ ਸ਼ੀਤਲ ਜੀ, ਜਦੋਂ ਤੁਸੀਂ ਸਵੇਰੇ ਆਏ, ਸਾਰਿਆਂ ਤੋਂ ਪਹਿਲਾਂ ਤੁਸੀਂ ਪਹੁੰਚ ਗਏ ਸੀ, ਕੀ ਲੱਗਦਾ ਤੁਸੀਂ ਅਹ, ਹਲੇ ਤਿੰਨ ਨੰਬਰ ਤੇ ਦੇਖ ਰਹੇ ਹੋ?
ਜਾ ਰਹੇ ਹੋ? ਮੈਂ ਕੱਲ ਅੱਜ ਵੀ ਇੱਥੇ ਨਹੀਂ, ਕੋਈ ਗੱਲ ਨਹੀਂ ਜੀ, ਇਹ ਲੋਕਾਂ ਦਾ ਫਤਵਾ ਹੈ, ਜੋ ਲੋਕ ਪਸੰਦ ਕਰਦੇ ਹੋ ਹੈ। ਬਾਕੀ ਜਿੱਦਾਂ ਵੋਟ ਪਈ ਹੈ ਉਹ ਤੁਸੀਂ ਵੀ ਜਾਣਦੇ ਹੋ ਤੇ jalandhar ਵੈਸਟ ਦੇ ਲੋਕ ਵੀ ਜਾਣਦੇ ਆ।
ਸ਼ੀਤਲ ਜੀ, ਤਜਰਬਾ ਤੁਹਾਡਾ ਬਹੁਤ ਹੈ, ਤਜਰਬਾ ਤੁਹਾਡਾ ਬਹੁਤ ਹੈ, ਕਿਵੇਂ ਦੇਖਦੇ ਹੋ ਜੇ ਤਿੰਨ ਰੁਝਾਨ ਇੱਥੋਂ ਤੱਕ ਪਹੁੰਚਣ, ਮਹਿੰਦਰ ਭਗਤ ਤਿੰਨ ਰੁਝਾਨ ਚ ਨੌਂ ਹਜ਼ਾਰ ਦੇ ਕਰੀਬ ਲੀਡ ਕਰ ਗਏ ਨੇ, ਅੱਗੇ ਕੀ ਲੱਗਦਾ ਤੁਹਾਨੂੰ, ਕੀ ਉਮੀਦ ਹੈ?
ਫਿਲਹਾਲ ਕਾਊਂਟਿੰਗ ਸੈਂਟਰ ਤੇ ਜਾ ਰਹੇ ਹੋ? ਮੈਂ ਮੈਂ ਅਜੇ ਬਹੁਤ ਕੁਛ ਹੈ, ਅਜੇ ਬੜਾ ਕੁਝ ਖੁੱਲਣਾ ਹੈ, ਅਜੇ ਤੇ ਸਿਰਫ ਇੱਕ ਏਰੀਆ ਖੁੱਲਿਆ ਕੱਲਾ ਇੱਕ ਜਬਲੇ, ਅਜੇ ਤੇ ਮਗਰ ਪਏ ਹੈ ਇੱਕ ਸੌ ਚਾਲੀ ਦੇ ਕਰੀਬ ਬੂਥ ਪਏ ਹੈ।
ਹੂੰ ਹੂੰ
ਰਿਜ਼ਲਟ ਬਹੁਤ ਉੱਪਰ ਥੱਲੇ ਹੋਏਗਾ।
ਨਹੀਂ, ਸਿਰਫ ਭਾਰਗੋ ਕੈਂਪ ਦੀ ਭਾਰਗੋ ਕੈਂਪ ਦੀ ਸਿਰਫ ਖੋਲੀ ਗਈ ਹੈ।
ਚੁਰਾਨਵੇਂ ਹਜ਼ਾਰ ਚੋਂ ਚੁਰਾਨਵੇਂ ਚੁਰਾਨਵੇਂ ਹਜ਼ਾਰ ਚੋਂ ਕਿੰਨੀ ਕੀ VOTING
ਕੱਲਾ ਬਾਹਰ ਕੋ ਨਗਰ ਖੁੱਲਿਆ,
ਚੁਰਾਨਵੇਂ ਹਜ਼ਾਰ ਕਿੰਨੀ VOTING?
ਹੋ ਗਈ ਹੋਈ ਹੈ?
ਸਿਰਫ ਸਿਰਫ ਅਜੇ ਇੱਕੀ ਹਜ਼ਾਰ ਹੋਈ,
ਇੱਕੀ ਇੱਕੀ।
ਚਲੋ ਤੁਸੀਂ ਟਾਈਮ ਟਾਈਮ ਤੇ ਆ ਕੇ ਜਾਣਕਾਰੀ ਦਿੰਦੇ ਰਿਹਾ ਜੇ ਕਿਹੜੇ ਕਿਹੜੇ ਇਲਾਕੇ ਦੇ ਹੋਗੇ।
ਇੱਕੀ ਇੱਕੀ ਹਜ਼ਾਰ। Thank you. ਮੈਂ
ਕੀਤਾ ਹੈ ਔਰ ਨਾਲ ਸਾਰੇ ਵਲੰਟੀਅਰ ਨੇ ਜੋ ਹੈ ਮਿਹਨਤ ਕਰਕੇ ਅੱਜ ਦਾ ਰਿਜ਼ਲਟ ਆਇਆ ਹੈ।
ਨਹੀਂ ਭਾਜੀ,
ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਇੰਨੀ ਵੱਡੀ ਮਾਰਜਨ ਦੇ ਨਾਲ ਸੈਂਤੀ ਹਜ਼ਾਰ ਤੋਂ ਵੱਧ ਦੀ ਲੀਡ, ਬਾਕੀ ਉਮੀਦਵਾਰ ਸਾਰੇ ਜੋੜ ਕੇ ਵੀ ਤੁਹਾਡੇ ਬਰਾਬਰ ਨਹੀਂ ਪਹੁੰਚ ਰਹੇ ਆ।
ਵੱਡੀ ਮਾਤਰਾ ਦੇ ਵਿੱਚ ਕਿਹੜੀ ਲੀਡ ਪੜੀ ਹੈ? ਸੈਂਤੀ ਹਜ਼ਾਰ ਤੋਂ ਆਪਸ ਲੀਡ ਜਿਹੜੀ ਵੈਸਟ ਹਲਕੇ ਦੇ ਵਿੱਚੋਂ ਮਿਲੀ ਹੈ,
ਇਹ ਸਾਰਾ ਮਿਹਰਬਾਨੀ ਮਾਨ ਸਾਹਿਬ ਦੀ ਹੈ, ਜੋ ਉਹਨਾਂ ਦਾ ਕਰਿਸ਼ਮਾ ਹੈਗਾ, ਲੋਕੀ ਉਹਨੂੰ ਪਿਆਰ ਕਰਦੇ ਨੇ, ਜਨਤਾ ਉਹਨਾਂ ਨੂੰ ਪਿਆਰ ਕਰਦੀ ਹੈ, ਸਤਿਕਾਰ ਕਰਦੀ ਹੈ ਤੇ ਜੋ ਵੋਟ ਪਈ ਹੈਗੀ ਹੈ ਪੰਜਾਬ ਸਰਕਾਰ ਦੇ ਮਾਨ ਸਾਹਿਬ ਦੇ ਕੀਤੇ ਹੋਏ ਕੰਮਾਂ ਨੂੰ ਪਈ ਹੈ।
ਸੱਤ ਸਾਲ ਬਾਅਦ ਭਗਤ ਪਰਿਵਾਰ ਦੀ ਫਿਰ ਤੋਂ ਵਾਪਸੀ ਹੋਣ ਜਾ ਰਹੀ ਹੈ ਕੁਰਸੀ ਦੇ ਵਿੱਚ।
ਨਹੀਂ, ਇਹ ਪਰਿਵਾਰ ਨਹੀਂ ਜੋ ਹੈਗਾ, ਅਸੀਂ ਕਾਰਜਕਰਤਾ ਹੈਗੇ ਹਾਂ, ਸੇਵਕ ਹੈਗੇ ਹਾਂ, ਅਸੀਂ ਸੇਵਾਦਾਰ ਹੈਗੇ ਹਾਂ। ਇਸ ਕਰਕੇ ਕੋਈ ਭਗਤ ਪਰਿਵਾਰ ਦੀ ਗੱਲ ਨਹੀਂ ਹੈਗੀ, ਸਾਰੀ ਸੇਵਾਦਾਰ ਹੈਗੇ ਹਾਂ।
ਕਿਹੜੇ ਕਿਹੜੇ ਕੰਮਾਂ ਦੇ ਉੱਪਰ ਫੋਕਸ ਹੈ ਜਿਹੜਾ ਉਹ ਰੱਖੋਗੇ?
ਤੁਹਾਡੇ ਮੇਨ ਮੁੱਦੇ ਰਹਿਣਗੇ ਜਿਹੜੇ ਸਭ ਤੋਂ ਪਹਿਲ ਦੇ
ਮੈਂ ਪਹਿਲੇ ਵੀ ਕਿਹਾ ਹੈਗਾ ਕਿ ਜੋ ਜਨਤਾ ਦੀਆਂ ਮੁੱਢਲੀਆਂ ਲੋੜਾਂ ਹੈਗੀਆਂ ਔਰ ਨਸ਼ੇ ਦਾ ਜੋ ਬਹੁਤ ਜ਼ਿਆਦਾ ਵੈਸਟ ਵਿੱਚ ਬਿਮਾਰੀ ਹੈ, ਉਹਨੂੰ ਹੱਲ ਕੀਤਾ ਜਾਵੇਗਾ। ਠੀਕ ਹੈ,
ਜਿਹੜੇ ਲੋਕ ਕਰ ਰਹੇ ਸੀਗੇ ਉਹਨਾਂ ਤੇ ਕੀ ਕੀਤਾ ਜਾਏਗਾ?
ਕੀ ਐਕਸ਼ਨ ਕੀਤਾ ਜਾਏਗਾ?
ਹੈਂ
ਕਿਹੜੇ ਲੋਕ ਕਰਦੇ ਪਏ ਸੀ ਉਹਨਾਂ ਤੇ, ਉਹਨਾਂ ਤੇ ਕੀ ਐਕਸ਼ਨ ਤੁਹਾਡੇ ਵੱਲੋਂ?
ਜਿਹੜੇ ਲੋਕ ਨਸ਼ੇ ਫੈਲਾ ਰਹੇ ਸੀ ਉਹਨਾਂ ਬਾਰੇ ਕੀ ਕਰੋਗੇ?
ਉਹਨਾਂ ਦਾ ਸਰਕਾਰ ਪੂਰਾ ਇੰਤਜ਼ਾਮ ਕਰੇਗੀ।
ਇਸ ਮੌਕੇ ਮਹਿੰਦਰ ਭਗਤ ਹੋਰਾਂ ਨੇ jalandhar ਵੈਸਟ ਦੇ ਵੋਟਰਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ ਅਤੇ ਲੋਕਾਂ ਨੂੰ ਯਕੀਨ ਦਿਵਾਇਆ ਕਿ jalandhar ਵੈਸਟ ਦੇ ਉਚੇਚੇ ਤੌਰ ਤੇ ਵਿਕਾਸ ਕਾਰਜ ਕਰਨਗੇ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।